ਬੀਜੇਪੀ ਦੀ ਡਾਕਟਰ ਦੀਪਕ ਜੋਤੀ ਨੇ ਜੋਤੀ ਵਾਈਟ ਫੋਰਟ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਨਸ਼ਿਆਂ ਵਿਰੁੱਧ ਇਲਾਕੇ ਦੇ ਨੌਜਵਾਨਾਂ ਨੂੰ ਕੀਤਾ ਜਾਗਰੂਕ। ਪੰਜਾਬ ਭਾਜਪਾ ਦੀ ਮਹਿਲਾ ਵਿੰਗ ਜਨਰਲ ਸਕੱਤਰ ਡਾਕਟਰ ਦੀਪਕ ਜੋਤੀ ਨੇ ਇਲਾਕੇ ਦੇ ਨੌਜਵਾਨਾਂ ਨੂੰ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਜੋਤੀ ਵਾਈਟ ਫੋਰਟ ਆਪਣੇ ਗ੍ਰਹਿ ਵਿਖੇ ਪਿੰਡ ਪੋਲੋ ਮਾਜਰਾ ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ। ਡਾਕਟਰ ਦੀਪਕ ਜੋਤੀ ਨੇ ਗੁਰਨੂਰ ਸਿੰਘ ਭੰਗੂ ਚੇਅਰਮੈਨ ਸੋਪੂ ਦੀ ਅਗਵਾਈ 'ਚ ਗੱਡੀ ਵੱਡੀ ਗਿਣਤੀ 'ਚ ਪਹੁੰਚੇ ਇਲਾਕੇ ਦੇ ਯੂਥ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਾ ਨੌਜਵਾਨ ਪੀੜ੍ਹੀ ਨੂੰ ਘੁਣ ਵਾਂਗ ਖਾ ਰਿਹਾ। ਉਹਨਾਂ ਕਾਲਜਾਂ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਅਜਿਹੀ ਨਾਮੁਰਾਦ ਬਿਮਾਰੀ ਤੋਂ ਹਮੇਸ਼ਾ ਆਪਣੇ ਆਪ ਨੂੰ ਦੂਰ ਰੱਖਣ ਤਾਂ ਜੋ ਤੰਦਰੁਸਤ ਪੰਜਾਬ ਦੀ ਸਿਰਜਣਾ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪਹਿਲਾਂ ਹੀ ਇਸ ਕਾਰਜ ਲਈ ਸੁਹਿਰਦਤਾ ਨਾਲ ਕੰਮ ਕਰ ਰਿਹਾ, ਇਸ ਲਈ ਉਹ ਨਸ਼ਿਆਂ ਦਾ ਤਿਆਗ ਕਰਕੇ ਮੁੱਖ ਧਾਰਾ 'ਚ ਆਉਣ ਵਾਲੇ ਹਰ ਨੌਜਵਾਨ ਦਾ ਸਵਾਗਤ ਕਰਨਗੇ ਅਤੇ ਹਰ ਤਰ੍ਹਾਂ ਦਾ ਸਹਿਯੋਗ ਕਰਨ ਲਈ ਵੀ ਤਿਆਰ ਹਨ। ਉਹਨਾਂ ਕਿਹਾ ਕਿ ਉਹ ਨੌਜਵਾਨਾਂ ਨੂੰ ਨਾਲ ਲੈ ਕੇ ਆਉਣ ਵਾਲੇ ਸਮੇਂ ਅੰਦਰ ਨਸ਼ਿਆਂ ਵਿਰੁੱਧ ਇੱਕ ਪੈਦਲ ਰੈਲੀ ਦਾ ਆਯੋਜਨ ਕਰਨ ਜਾ ਰਹੇ ਹਨ, ਜਿਸ ਵਿੱਚ ਉਹ ਇਲਾਕੇ ਦੇ ਸੈਂਕੜੇ ਨੌਜਵਾਨਾਂ ਨੂੰ ਨਾਲ ਲੈ ਕੇ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਅੱਗੇ ਤੋਰ ਕੇ ਤੰਦਰੁਸਤ ਪੰਜਾਬ ਦੀ ਸਿਰਜਣਾ ਕਰਨਗੇ। ਇਸ ਲਈ ਉਹਨਾਂ ਗੁਰਨੂਰ ਸਿੰਘ ਭੰਗੂ ਤੇ ਇਲਾਕੇ ਦੇ ਹੋਰਨਾਂ ਨੌਜਵਾਨਾਂ ਤੋਂ ਸਹਿਯੋਗ ਦੀ ਮੰਗ ਵੀ ਕੀਤੀ।
ਮੈਂ ਡਾਕਟਰ ਦੀਪਕ ਜੋਤੀ, ਬੀਜੇਪੀ ਮਹਿਲਾ ਮੋਰਚਾ ਜਨਰਲ ਸਕੱਤਰ ਪੰਜਾਬ। ਅੱਜ ਅਸੀਂ ਆਪਣੇ ਹਲਕੇ ਦੇ ਵਿੱਚ ਇੱਕ ਛੋਟੀ ਜਿਹੀ ਪਹਿਲ ਕੀਤੀ ਹੈ ਨਸ਼ਿਆਂ ਦੇ ਵਿਰੁੱਧ, ਜੋ ਕਿ ਅਸੀਂ ਕੋਸ਼ਿਸ਼ ਕੀਤੀ ਹੈ ਆਪਣੇ ਹਲਕੇ ਬੱਸੀ ਪਠਾਣੇ, ਵਿਸ਼ੇਸ਼ ਤੌਰ ਤੇ ਖਮਾਣੋ ਦੇ ਆਸ-ਪਾਸ ਪਿੰਡ, ਕਾਲਜਾਂ ਦੇ ਮੁੰਡੇ ਤੇ ਸਾਰੇ ਜਿੰਨਾ ਵੀ ਸਾਡਾ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸਪੈਸ਼ਲ ਤੁਸੀਂ ਕਹਿ ਲਓ ਕਿ ਉਹਨਾਂ ਦੇ ਨਾਲ ਨਸ਼ਿਆਂ ਵਿਰੁੱਧ ਇੱਕ ਗੱਲਬਾਤ ਕੀਤੀ, ਉਹਨਾਂ ਤੋਂ ਪੁੱਛਿਆ, ਉਹਨਾਂ ਦੀਆਂ ਗੱਲਾਂ ਸੁਣੀਆਂ ਕਿ ਕੀ ਮਜਬੂਰੀਆਂ ਹੁੰਦੀਆਂ ਨੇ, ਇਹ ਕਿਸ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਮਜਬੂਰ ਹੋ ਜਾਂਦਾ ਹੈ ਨਸ਼ੇ ਕਰਨ ਦੇ ਲਈ, ਕਿਉਂਕਿ ਨਸ਼ਾ ਕਿਸੇ ਦਾ ਸ਼ੌਂਕ ਜਾਂ ਆਪਣੀ ਕਹਿ ਲਓ ਕਿ ਪਸੰਦ ਨਹੀਂ ਹੈ। ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਜਾਗਰੂਕਤਾ ਦੀ ਲਹਿਰ ਲੈ ਕੇ ਆਈਏ, ਕਿਉਂਕਿ ਅਗਰ ਆਪਾਂ ਕਹੀਏ ਕਿ ਇਹ ਗੱਲ ਸਿਰਫ ਪ੍ਰਸ਼ਾਸਨ 'ਤੇ ਢੁਕਦੀ ਹੈ ਜਾਂ ਸਰਕਾਰਾਂ 'ਤੇ ਢੁਕਦੀ ਹੈ, ਕੁਛ ਨਾ ਕੁਛ ਆਪਣਾ ਪਹਿਲ, ਆਪਣੀ ਫਰਜ਼ ਵੀ ਬਣਦਾ ਹੈ। ਤੇ ਅਸੀਂ ਕਿਸ ਤਰੀਕੇ ਨਾਲ ਨੌਜਵਾਨ ਨੂੰ, ਪੀੜ੍ਹੀ ਨੂੰ ਜਾਗਰੂਕ ਕਰਕੇ, ਕਹਿੰਦੇ ਆ ਨਾ ਇੱਕ ਜੋਤ ਤੋਂ ਦੂਜੀ ਜੋਤ ਜਲਦੀ ਹੈ, ਅਸੀਂ ਕਿਸ ਤਰੀਕੇ ਨਾਲ ਇਹ ਜੋਤ ਜਲਾਈਏ ਤਾਂ ਕਿ ਇਸ ਜੋਤ ਦਾ ਜੋ ਰੌਸ਼ਨੀ ਹੈ ਉਹ ਨੌਜਵਾਨਾਂ ਦੇ ਅੰਦਰ ਜਾਏ ਤੇ ਉਹ ਇਸ ਚਾਨਣੇ ਦੇ ਨਾਲ ਹੋਰਾਂ ਨੂੰ ਵੀ ਰਾਹ ਦਿਖਾਉਣ ਕਿ ਕਿਵੇਂ ਅਸੀਂ ਪਹਿਲਾਂ ਤਾਂ ਖੁਦ ਅਸੀਂ ਪਹਿਲਾਂ ਆਪ ਪ੍ਰਣ ਲਈਏ ਕਿ ਅਸੀਂ ਕਦੇ ਵੀ ਜੀਵਨ ਦੇ ਵਿੱਚ ਨਾ ਕੀਤਾ ਤੇ ਨਾ ਹੀ ਕਰਨ ਦੇਵਾਂਗੇ। ਇਸੇ ਤਰੀਕੇ ਦੇ ਨਾਲ ਇਹ ਤੁਸੀਂ ਦੇਖੋ, ਜਦੋਂ ਸਾਡੀ ਲਹਿਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਮੀਟਿੰਗਾਂ ਵੀ ਕਰਾਂਗੇ ਤੇ ਇਹਦੇ ਨਾਲ ਵਿਚਾਰ ਕਰਾਂਗੇ ਪਾਰਟੀ ਦੇ ਨਾਲ ਸਲਾਹ ਕਰਕੇ ਕਿ ਕੋਈ ਇੱਥੇ ਛੋਟੀ ਜਿਹੀ ਇੱਕ ਰੈਲੀ ਕੱਢੀ ਜਾਏ, ਜਿਹਦੇ ਨਾਲ ਪਿੰਡਾਂ ਪਿੰਡਾਂ ਦੇ ਵਿੱਚ, ਖਾਸ ਕਰਕੇ ਇੱਕ ਮੈਂ ਨਹੀਂ ਕਹਿੰਦੀ ਕਿ ਬਹੁਤ ਬੜੇ ਲੈਵਲ 'ਤੇ, ਪਿੰਡਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਜਾਗਰੂਕਤਾ ਦੀ ਰੈਲੀ ਕੱਢੀਏ ਤਾਂ ਅਸੀਂ ਆਪਣੀ ਪੀੜ੍ਹੀ ਨੂੰ ਬਚਾ ਸਕੀਏ। ਜਿਸ ਤਰੀਕੇ ਨਾਲ ਕਹਿੰਦੇ ਨੇ, ਇਹਨਾਂ ਦੇ ਚੋਰਾਂ ਦੇ ਕੋਲ ਨਾ ਸੌ ਤਰੀਕੇ ਹੁੰਦੇ ਨੇ ਨਸ਼ੇ ਵੇਚਣ ਦੇ, ਪਰ ਇਹ ਭੁੱਲ ਜਾਂਦੇ ਨੇ ਕਿ ਇੱਕ ਸੌ ਇੱਕ ਤਰੀਕੇ ਨੇ ਉਹਨਾਂ ਨੂੰ ਫੜਨ ਦੇ ਲਈ। ਮੈਂ ਨਹੀਂ ਚਾਹੁੰਦੀ ਕਿ ਅਸੀਂ ਇਸ ਹਾਲਾਤਾਂ ਦੇ ਵਿੱਚ ਪਹੁੰਚੀਏ ਕਿ ਅਸੀਂ ਉਹਨਾਂ ਨੂੰ ਫੜੀਏ, ਫਿਰ ਆਪਾਂ ਸਜ਼ਾਵਾਂ ਦਵਾਈਏ। ਅਸੀਂ ਕਿਉਂ ਨਾ ਆਪਣੇ ਜੀਵਨ ਦੇ ਵਿੱਚ ਆਪ ਹੀ ਪ੍ਰਣ ਲਈਏ ਅਤੇ ਇਸ ਕੋਹੜ ਤੋਂ ਆਪਣੇ ਪਰਿਵਾਰ ਨੂੰ ਅਤੇ ਆਪਣੇ ਸੂਬੇ ਨੂੰ, ਆਪਣੇ ਭਾਰਤ ਨੂੰ ਇਸ ਤੋਂ ਬਚਾ ਸਕੀਏ। ਜੈ ਹਿੰਦ।